Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਰੇਲ ਕੋਚ ਫੈਕਟਰੀ ਤੋਂ ਸਪੈਸ਼ਲ ਬਾਬਾ ਜੀ ਆਏ ਨੇ। ਕੀ ਵੰਡ ਰਹੇ ਸੀ ਜੀ ਤੁਸੀਂ?
ਸ਼ਹਿਦ ਵਾ ਜੀ ਬਾਬਾ ਜੀ, ਸ਼ਹਿਦ ਲੈ ਕੇ ਆਇਆ ਹਾਂ ਮੈਂ। ਬਾਬਾ ਰਾਮ ਰਾਜ ਨੂੰ ਕੀ ਨਾਂ ਸੀ ਉਹਨਾਂ ਦੇਣਾ, ਬੰਦੀ ਸਿੰਘਾਂ ਦੇ ਉਧਰ ਜਾਣਾ ਸੀ ਜਾਂ ਆਪਣੇ ਇੱਥੇ ਲੜਕੀ ਇੱਕ ਨਾ ਹਲਕੀ ਜੀ ਆ, ਪਤਲੀ ਜੀ, ਬਹੁਤ ਵਧੀਆ ਗੱਲਾਂ ਜੀ ਯਾਰ ਹੈ।
ਸਾਰਾ, Sara ਉਹਦਾ ਨਾਮ ਹੈ ਜੀ, Sara.
ਸਾਰਾ ਸਾਰਾ ਨਾਮ ਉਹਨਾਂ ਦਾ। ਉਹ ਬਹੁਤ, ਮੈਂ ਉਹਨਾਂ ਦੀ ਗੱਲਬਾਤ ਸੁਣ ਕੇ ਹੈਰਾਨ ਹੋ ਗਿਆ ਵੀ ਇੱਦਾਂ ਦੇ ਯੋਧੀਆਂ ਜੰਮਣ Punjab 'ਚ ਤੇ Punjab ਕਿਤੇ ਨਹੀਂ ਜਾ ਸਕਦਾ। ਅਸੀਂ ਹੁਣ ਸੌਂ ਗਏ Punjab ਦੇ ਅੱਧੇ Punjabi ਸੌਂ ਗਏ ਆ, ਨੀਂਦ ਆ ਗਈ ਇਹਨਾਂ ਨੂੰ, ਪਤਾ ਨਹੀਂ ਕੀ ਹੋ ਰਿਹਾ। ਬੜਾ ਕੁਝ ਹੋ ਰਿਹਾ ਵਾ, ਤਗੜੇ ਹੋ ਗਏ, ਬਚਾਓ। ਮੇਰੀ 7 ਸਾਲ ਉਮਰ ਹੋ ਗਈ ਆ ਤੇ ਬਾਹਰ ਵੀ ਰਿਹਾ।
ਭਾਵੁਕ ਕਿਉਂ ਹੋ ਗਏ ਹੋ ਤੁਸੀਂ? ਭਾਵੁਕ ਕਿਉਂ ਹੋ ਰਹੇ ਹੋ? ਕੁੜੀ ਕੁੜੀ ਕਰਕੇ ਹੋ ਰਹੇ ਹੋ?
ਕੁੜੀ ਕਰਕੇ ਗਿਆ, ਕੁੜੀ ਵੇ ਕਿੰਨਾ ਯੋਧਾ ਸੀ। ਅਸੀਂ ਸਵੇਰ ਸਾਡਾ ਡਾਕਾ ਮਰ ਜਾਂਦੇ, ਸਵੇਰ ਦੇ ਆ ਕੇ ਬਾਹਰ ਖਲੋਤਾ ਇਕੱਲਾ ਹੀ, ਆਉਣ ਨਹੀਂ ਦਿੰਦੇ। ਮੈਂ ਚੱਲ ਚੱਲਿਆ ਹਾਰ ਕੇ ਆਹ ਤੇ ਬਾਹਰ ਆਏ ਐਮਐਲਏ ਉਮਐਲਏ, ਫਿਰ ਅੰਦਰ ਆਉਣ ਦਿੱਤਾ। ਜਦੋਂ ਮੈਂ ਤੁਰ ਪੈਣ ਲੱਗਾ ਹਾਂ, ਮੈਨੂੰ ਤੂੰ ਕਰਨਾ ਕੀ ਆ ਪੁਲਿਸ ਵਾਲੇ। ਉਹ ਮੈਂ ਕਿਹਾ ਮੈਂ 28 ਸੈਕਟਰ ਜਾਣਾ, ਮੇਰੀ ਲੜਕੀ ਆ। ਫਿਰ ਉਧਰ ਜਾ ਤੂੰ, ਇੱਧਰ ਕੇ ਦੁਆਲੇ ਦੁਆਲੇ ਘੁੰਮੀ ਜਾਣਾ ਬੈਗ ਜਾ ਲੈ ਕੇ। ਤੇ ਇਹਦਾ ਕਰਕੇ ਹੁਣ ਅੰਦਰ ਆ ਗਏ, ਸਾਰਾ ਨਜ਼ਾਰਾ ਆ ਗਿਆ। ਤਗੜੇ ਹੋ ਗਏ, Punjab ਯੂਨੀਵਰਸਿਟੀ ਨੂੰ ਬਚਾਓ, ਸਾਰੇ Punjab ਨੂੰ ਬਚਾਓ। ਗੱਲ ਯੂਨੀਵਰਸਿਟੀ ਨਹੀਂ, ਸਭ ਕੁਝ ਲੈ ਚੱਲੇ ਆ। ਇਹ ਗੁਰੂਆਂ ਦੀ ਧਰਤੀ ਆ Punjab, ਚੰਡੀਗੜ੍ਹ ਵੀ ਆਪਣਾ ਵਾ, ਇੱਥੇ ਵੀ ਕਬਜ਼ਾ ਹੋਈ ਜਾਂਦਾ ਵਾ। ਮੋਦੀ ਦੀ ਪਤਾ ਨਹੀਂ ਕੀ ਸੋਚ ਵਾ, ਮੈਂ ਤੇ ਹੈਰਾਨ ਵਾ। ਕੋਈ ਪੜ੍ਹਿਆ ਲਿਖਿਆ ਮੁੱਖ ਮੰਤਰੀ, ਕੋਈ ਪੜ੍ਹਿਆ ਲਿਖਿਆ ਪ੍ਰਧਾਨ ਮੰਤਰੀ ਬਣੇ, ਦੇਸ਼ ਨੂੰ ਤਾਂ ਖੜੇ। ਜੇ 6 ਭਰਾ ਵਾ, ਸਾਰੇ ਅੱਡੋ ਅੱਡ ਹੋ ਜਾਣਗੇ ਤੇ ਤਾਕਤ ਕੀ ਰਹਿ ਜਾਂਦੀ ਭਰਾਵਾਂ ਦੀ? ਹੁਣ ਸਾਰਾ Punjab ਸਾਰਾ ਇੱਕ ਦੇਸ਼ ਵਾ, ਜਦੋਂ ਮਰਜ਼ੀ ਅਸੀਂ ਪੰਗਾ ਲੈ ਸਕਦੇ ਆ। ਐਵੇਂ ਖਾਲਿਸਤਾਨ ਦਾ ਹਊਆ ਬਣਾ ਦਿੰਦੇ, ਖਾਲਿਸਤਾਨ ਕੋਈ ਨਹੀਂ ਮੰਗਦਾ, ਇਹ ਆਪੇ ਖਾਲਿਸਤਾਨ ਕਹਿ ਕੇ ਤੇ ਵੋਟਾਂ ਲੈ ਲੈਂਦੇ ਆ। ਤੇ ਸਾਰੇ ਭਰਾ ਭਰਾ ਹਿੰਦੂ ਅਸੀਂ ਇੱਕ ਵਾ, ਬਿਲਕੁਲ ਪਿਆਰ ਵਾ ਸਾਡਾ, ਸਾਰਾ ਗੁਲਦਸਤਾ ਵਾ ਫੁੱਲਾਂ ਦਾ Punjab, ਸਾਰੇ ਸਟੇਟਾਂ। ਤੇ ਇਹਨਾਂ ਦੀ
ਤੁਸੀਂ ਸ਼ਹਿਦ ਕਿਉਂ ਵੰਡਿਆ ਹੈ? ਸ਼ਹਿਦ ਵੰਡਣ ਦਾ ਕੀ ਕਾਰਨ ਸੀ?
ਸ਼ਾਇਦ ਮੇਰਾ ਆਪਣਾ ਮੱਖੀ ਫਾਰਮ ਆ, ਮੈਂ ਵੈਸੇ ਲੰਗਰ ਲਾਉਂਦਾ ਰਹਿੰਦਾ ਵਾਂ, ਉੱਦਾਂ ਵੀ ਛੋਟੇ ਸਾਹਿਬਜ਼ਾਦਿਆਂ ਦਾ ਲੰਗਰ ਲਾ ਲੈਣਾ ਵਾ। ਮਹਾਰਾਜ ਬਹੁਤ ਕੁਝ ਦੇ ਰਿਹਾ ਵਾ ਮਿਹਨਤ ਨਾਲ ਹੀ। ਤੇ ਨੌਕਰੀ ਕਰਦਾ ਮੈਂ, ਰੇਲਵੇ 'ਚੋਂ ਰਿਟਾਇਰ ਹੋਇਆ ਵਾਂ, ਮੇਰੀ 40,000 ਲਾਗੇ ਪੈਨਸ਼ਨ ਵਾ। ਮਕਾਨ ਤਿੰਨ ਮੰਜ਼ਲਾ ਬਣਾਇਆ, ਉੱਪਰੋਂ ਕਿਰਾਇਆ ਆ ਰਿਹਾ ਵਾ। ਬੱਚਾ ਇੱਧਰ ਹੀ ਲੱਗਾ, 1.5 ਲੱਖ ਲੈਣ ਡਿਆ ਵਾ। ਤੇ ਪੈਸੇ ਕੀ ਕਰ ਰਹੇ ਆ? ਕੌਣ ਕੌਣ ਪਾਉਂਦਾ? ਬੱਚਾ ਧੀ ਹੋਵੇ, ਧੀਆਂ ਪਾਉਂਦੀਆਂ, ਮੁੰਡੇ ਨਵਾਂ ਕੋਈ ਮੁੱਲ ਨਹੀਂ ਪਾਉਂਦੀਆਂ। ਤੇ ਖਾਓ ਪੀਓ ਤੇ ਲੰਗਰ ਲਾਓ, ਬੂਟੇ ਲਾਓ ਤੇ ਪੈਸਾ ਜੋੜ ਕਰਨਾ। ਘੜੀ ਦਾ ਪਤਾ ਨਹੀਂ ਸਾਹ ਆਉਣਾ ਕਿ ਨਹੀਂ ਆਉਣਾ। ਐਵੇਂ ਜੋੜੀ ਜਾਂਦੇ ਬਾਦਲ ਵਰਗੇ, ਐਵੇਂ ਜੋੜ ਜੋੜ ਰੱਖੀ ਜਾਂਦੇ ਆ, ਗਾਂਹ ਉਹਨਾਂ ਦੇ ਖਾਨਦਾਨ ਹੀ ਖਤਮ ਹੋ ਜਾਣਾ ਹੋਈ।
ਅੱਛਾ ਜੀ, ਵਿਦਿਆਰਥੀਆਂ ਦੀ ਜਿੱਤ ਲਗਭਗ ਹੋ ਚੁੱਕੀ, ਸਿਰਫ ਇੱਕ ਸੈਨੇਟ ਦੀ ਚੋਣ ਦਾ ਐਲਾਨ ਹੀ ਬਾਕੀ ਰਹਿ ਗਿਆ।
ਵਪਾਰ। ਹਾਂਜੀ, ਇਹ ਵਿਦਿਆਰਥੀਆਂ ਦੀ ਜਿੱਤ ਹੋ ਚੁੱਕੀ ਆ। ਜੇ ਨਾ ਹੋਈ ਤਾਂ ਅਸੀਂ ਤਗੜੇ ਹੋ ਕੇ ਆਵਾਂਗੇ, ਪੂਰੇ ਜਥਿਆਂ ਦੇ ਜਥੇ ਲੈ ਕੇ ਆਵਾਂਗੇ, ਵਿਦਿਆਰਥੀਆਂ ਦੀ ਜਿੱਤ ਕਰਾਵਾਂਗੇ। ਚੰਡੀਗੜ੍ਹ ਅਸੀਂ ਯੂਨੀਵਰਸਿਟੀ ਆਪਣੀ ਜਾਣ ਨਹੀਂ ਦੇਣੀ ਕਿਤੇ। ਬਾਕੀ ਵੀ ਚੰਡੀਗੜ੍ਹ Punjab ਨੂੰ ਲੈ ਕੇ ਦੇਣਾ ਵਾ। Punjab ਹੈ ਹੀ ਚੰਡੀਗੜ੍ਹ ਦਾ, Punjab ਦਾ ਹੀ ਸਾਰੀ ਜ਼ਮੀਨ ਲੈ ਕੇ ਇੱਥੋਂ ਚੰਡੀਗੜ੍ਹ ਬਣਿਆ। ਇਹ ਮੋਦੀ ਦੀ ਸੋਚ ਪਤਾ ਨਹੀਂ ਕਿਹੜੀ ਆ, ਕਿਉਂ ਇਹਨੇ ਵਿਤਕਰੇ ਪਾਈ ਜਾਂਦਾ, ਸਾਰੇ ਦੇਸ਼ ਨੂੰ ਲੜਾਈ ਜਾਂਦਾ, ਕਿਸੇ ਨੂੰ ਨੌਕਰੀ ਨਹੀਂ ਦਿੰਦਾ। ਹੁਣ ਸਰਕਾਰੀ ਰੇਲ ਕੋਚ ਫੈਕਟਰੀ ਇੰਨਾ ਮੁਲਾਜ਼ਮ ਸੀ 8000, 8000 ਤੋਂ 4000 ਮੁਲਾਜ਼ਮ ਰਹਿ ਗਿਆ। Punjabi ਮੁਲਾਜ਼ਮ ਨੂੰ ਭਰਤੀ ਨਹੀਂ ਕਰਦੇ, Punjabi ਬੰਦੇ ਨੂੰ ਬਾਹਰ ਦੀਆਂ ਸਟੇਟਾਂ ਦੇ ਬੰਦੇ ਭਰਤੀ ਹੋਈ ਜਾਂਦੇ ਆ। ਅਸੀਂ ਵੇਖ ਕੇ ਹੈਰਾਨ ਵਾਂ ਵੀ ਚਾਹੇ ਪ੍ਰਾਈਵੇਟ ਦੇਈ ਜਾਂਦਾ ਵਾ, 10-10 12-12 ਹਜ਼ਾਰ ਚ ਬੰਦੇ ਰਗੜੀ ਜਾਂਦੇ ਆ। ਘੱਟੋ ਘੱਟ 30,000 ਪ੍ਰਾਈਵੇਟ ਬੰਦੇ ਦੀ ਤਨਖਾਹ ਹੋਣੀ ਚਾਹੀਦੀ ਆ ਇੰਨੀ ਮਹਿੰਗਾਈ ਦੇ ਵਿੱਚ। ਇਹ ਆਂਦੇ ਸਾਨੂੰ ਮਿਲ ਜਾਵੇ, ਅਸੀਂ 30,000 ਇੱਕੇ ਮਿੰਟ 'ਚ ਖਾ ਲਈਏ ਤੇ ਵਿਦਿਆਰਥੀ ਨੂੰ ਮਿਲੇ ਕੁਝ ਨਾ। ਵਿਦਿਆਰਥੀ 10 ਬਾਰ ਚ ਰੁੜੀ ਜਾਵੇ, ਨਾ ਬੱਚਾ ਪੜ੍ਹਾ ਸਕੇ ਨਾ ਕੋਈ ਖਾ ਸਕੇ।
ਤੇ ਇਦਾਂ ਗੱਲਾਂ ਬਾਤਾਂ ਵਾ, ਮੈਨੂੰ ਜ਼ਿਆਦੀਆਂ ਆਉਂਦੀਆਂ ਨੇ, ਮੈਂ ਕਦੇ ਬੋਲਿਆ ਨਹੀਂ, ਅੱਜ ਪਹਿਲੀ ਦਫਾ ਬੋਲਿਆ।
ਜੀ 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 ਬਹੁਤ ਮਿਹਰਬਾਨੀ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਰਦਾਰ ਬਰਿੰਦਰ ਸਿੰਘ ਖਡੂਰ ਸਾਹਿਬ ਵਾਲਾ, ਸ਼ਹਿਦ ਵਾਲਾ।
ਸ਼ਹਿਦ ਵਾਲਾ। ਸੋ ਤੁਸੀਂ ਦੇਖਿਆ ਕਿ ਇੱਕ ਸਰਦਾਰ ਜੀ ਰੇਲ ਕੋਚ ਫੈਕਟਰੀ ਤੋਂ ਆਏ ਹੈ, ਖਡੂਰ ਸਾਹਿਬ ਦੇ ਕੋਲੋਂ ਆਏ ਨੇ ਤੇ ਇਹਨਾਂ ਨੇ ਆਖਿਆ ਕਿ ਸ਼ਹਿਦ ਵੀ ਵੰਡੀ ਹੈ ਤੇ ਖਾਸ ਕਰਕੇ ਸਪੈਸ਼ਲੀ ਆਏ ਉਸ ਲੜਕੀ ਲਈ, Sara ਲਈ, ਜਿਹੜੀ ਇੱਥੇ ਪ੍ਰਦਰਸ਼ਨ ਕਰ ਰਹੀ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹੇ ਬੱਚੇ ਹੋਰ ਹੋਣਗੇ ਤਾਂ ਅਸੀਂ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice of Punjab, Chandigarh.